ਹੈਲੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਵੀਰ, ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਮੇਰਾ ਵੀਡੀਓ ਤੜਕੇ ਤੜਕੇ ਲਾਈਵ ਹੋਣ ਦਾ ਮਕਸਦ ਇਹੀ ਆ ਵੀ ਗੱਲ ਉਹ ਆ ਵੀ ਮੈਂ ਕਹਿੰਦੇ ਸਿਆਣੇ ਆਂਦੇ ਆ ਵੀ ਗੱਲ ਪੈ ਦੀ ਨਹੀਂ, ਗੱਲ ਸਹਿ ਦੀ ਆ। ਵੀ ਅਸੀਂ ਤਾਂ ਫਿਰ ਸਹਿ ਲਿਆ ਸੀ ਜਦੋਂ ਪਿਛਲੀ ਵਾਰੀ ਸਾਡੇ ਘਰੇ ਚੋਰੀ ਹੋਈ ਨਾ ਤੇ ਕੋਈ ਸਾਡੇ ਨਾਲ ਨਹੀਂ ਤੁਰਿਆ। ਅਸੀਂ ਮੈਂ ਦਰਖਾਸਤ ਵੀ ਦਿੱਤੀ, ਸਰਪੰਚ ਵੀ ਆਇਆ, ਸਾਰਾ ਕੁਝ ਹੋਇਆ, ਕੋਈ ਨਾਲ ਨਹੀਂ ਤੁਰਿਆ। ਸਾਹਜੇ ਕੀ ਚੋਰ ਸਾਡੇ ਘਰ ਦੇ ਸਾਹਮਣੇ ਵਾਲੇ ਨੇ ਚੋਰੀ ਕੀਤੀ ਸੀ ਘਰੇ, ਜਿਹੜੀ ਸਾਡੇ ਘਰੋਂ ਦਾਣੇ ਚੱਕ ਕੇ ਲੱਗੇ, ਜੋ ਪੈਸੇ ਚੱਕ ਕੇ ਲੱਗੇ, ਛੋਟੀਆਂ ਜਵਾਕੜੀਆਂ ਸਾਡੀਆਂ ਕੁੜੀਆਂ ਦੀਆਂ ਝਾਂਜਰਾਂ ਤੇ ਹੋਰ ਮੰਮੀ ਮੇਰੀ ਨੇ ਜਿਹੜੀ ਛੋਟੀ ਛੋਟੀ ਭਾਣ ਇਕੱਠੀ ਕਰਕੇ ਰੱਖੀ ਹੁੰਦੀ, ਉਹ ਸਾਰਾ ਕੁਛ, ਸਿਲੰਡਰ, ਪੱਖੇ ਤੱਕ ਕੁਛ ਨਹੀਂ ਹਰਾਮਦਿਆਂ ਨੇ ਛੱਡਿਆ। ਸ਼ਰੇਆਮ ਮੈਂ ਕਹਿੰਦਾ ਵੀ ਉਹ ਚੋਰ ਵੀ ਸਾਡੇ ਘਰ ਦੇ ਸਾਹਮਣੇ ਸੀ, ਸਰਜੀਤ ਦਾ ਮੁੰਡਾ ਤੇ ਉਧਰੋਂ ਇੱਕ ਉਹ ਦੀਪ ਦਾ, ਤੇ ਕੋਈ ਕਿਸੇ ਦੀ ਹਿੰਮਤ ਨਹੀਂ ਹੋਈ ਵੀ ਇਹਨਾਂ ਦੇ ਪਰਚਾ ਕਟਾ ਦਈਏ। ਮੈਂ ਦਰਖਾਸਤ ਦੇ ਕੇ ਆਇਆ ਤੇ ਪੁਲਿਸ ਵਾਲੇ ਘਰੇ ਆਏ ਤੇ ਸਰਜੀਤ ਨੇ ਰੁਪਈਆ ਦਸ ਹਜ਼ਾਰ ਉਹਨਾਂ ਦੇ ਹੱਥ 'ਚ ਫੜਾਤਾ ਤੇ ਪੁਲਿਸ ਆਰਾਮ ਨਾਲ ਵਾਪਸ ਚਲ ਗਈ। ਤੇ ਪੁਲਿਸ ਉਲਟਾ ਸਾਨੂੰ ਪਤਾ ਕੀ ਆਂਦੀ? ਆਂਦੇ ਤੁਹਾਡੇ ਕੋਲ ਇੰਨੇ ਪੈਸੇ ਕਿੱਥੋਂ ਆਏ ਇਹ? ਲੈ ਮੈਂ ਕਿਹਾ ਕਮਾਲ, ਅਸੀਂ ਕਿਤੇ ਭੁੱਖੇ ਨੰਗੇ ਆ ਵੀ ਦੱਸ ਸਾਨੂੰ ਠੇਕਾ ਮਿਲਦਾ ਜ਼ਮੀਨ ਦਾ ਤੇ ਸਾਡੇ ਕੋਲ ਪੈਸੇ ਹੈ ਨਹੀਂ ਹੈ। ਪੁਲਿਸ ਵਾਲਾ ਮੈਨੂੰ ਅੱਗੋਂ ਆਂਦਾ ਤੁਸੀਂ ਇੰਨੇ ਇੰਨੇ ਪੈਸੇ ਘਰੇ ਕਾਹਦੇ ਲਈ ਰੱਖਦੇ? ਲੈ ਕਮਾਲ ਹੋ ਗਈ ਵੀ ਹੁਣ ਦਸ ਵੀਹ ਹਜ਼ਾਰ ਵੀ ਅਸੀਂ ਬੈਂਕ 'ਚ ਰੱਖਣ ਜਾਈਏ। ਅੱਗੋਂ ਆਹ ਗੱਲਾਂ ਕਰਦੀ ਪੁਲਿਸ। ਤੇ ਗੱਲ ਸਹਿ ਦੀ ਨਹੀਂ, ਗੱਲ ਪਏ ਦੀ। ਹੁਣ ਪਈ ਆ ਸਾਰਿਆਂ ਦੇ, ਚਾਰ ਹੋਈਆਂ ਨਾ ਚੋਰੀਆਂ ਪਿੰਡ ਆਪਣੇ, ਤੇ ਹੁਣ ਵੇਖ ਲਓ ਅਗਲਿਆਂ ਨੇ ਮੁੱਦਾ ਵੀ ਨਹੀਂ ਲੱਭਣ ਦਿੱਤਾ। ਮੂੰਹ ਤੇ ਰੁਮਾਲ ਬੰਨ੍ਹ ਕੇ ਆਉਂਦੇ ਆ, ਤੁਹਾਡੇ ਕੈਮਰਿਆਂ 'ਚ ਤੱਕ ਨਹੀਂ ਆਏ। ਅਸੀਂ ਸਾਡਾ ਦਿਲ ਨਹੀਂ ਉਹ ਜਿਹਾ, ਅਸੀਂ ਫੇਰ ਵੀ ਤੁਹਾਡੇ ਨਾਲ ਖੜੇ ਹਾਂ, ਕੱਢਾ ਕੇ ਖੜੇ ਪਿੰਡ ਦੇ ਨਾਲ, ਠੀਕ ਆ। ਅਸੀਂ ਮਰਨ ਨਹੀਂ ਲੱਗੇ। ਤੁਸੀਂ ਮੈਨੂੰ ਬੰਦੇ ਦਾ ਇੱਕ ਮੈਨੂੰ ਵੀਡੀਓ, ਕੋਈ ਜਿੱਦਾਂ ਦੀ ਮਰਜ਼ੀ ਵੀਡੀਓ ਭੇਜ ਦਿਓ, ਭਲਾ ਮੂੰਹ ਤੇ ਕੱਪੜਾ ਬੰਨਿਆ, ਜੋ ਮਰਜ਼ੀ ਬੰਨਿਆ ਹੋਵੇ, ਤੇ ਮੈਨੂੰ ਵੀਡੀਓ ਭੇਜੋ, ਟਾਈਮ ਦੱਸੋ, ਇਹਨਾਂ ਨੂੰ ਉੱਥੇ ਰੰਗੇ ਹੱਥੀਂ ਨਾ ਚੱਕ ਲਿਆ ਜੇ ਪੁਲਿਸ ਨੇ ਤੇ ਤਾਂ ਕਿਉਂ। ਅਸੀਂ ਪ੍ਰਸ਼ਾਸਨ ਦੀ ਮਦਦ ਲਵਾਂਗੇ, ਪਰ ਲਵਾਂਗੇ ਸਬੂਤਾਂ ਦੇ ਨਾਲ, ਠੀਕ ਆ। ਤੇ ਬਾਕੀ ਜੇ ਕਿਤੇ ਉੱਦਾਂ ਡਿੱਕੇ ਆਉਂਦੇ ਆ ਤਾਂ ਫੜ ਕੇ ਮੱਕੀ ਜੀ ਧੂੰਆਂ ਕੱਢ ਦਿਓ ਇਹਨਾਂ ਦਾ। ਸਾਰਾ ਪਿੰਡ ਇਕੱਠਾ ਹੋ ਜਾਓ ਸਾਰੇ, ਇਹਨਾਂ ਨੂੰ ਮਾਰ ਮਾਰ ਸਾਲਿਆਂ ਨੂੰ ਨਾ ਤੇ ਉਹ ਦਰਿਆ 'ਚ ਰੋੜ ਆਇਓ ਜਾ ਕੇ ਵਿੱਚੇ ਹੀ, ਭਾਵੇਂ ਕਿਸੇ ਦਾ ਹੋਵੇ, ਕਿਸੇ ਦਾ ਹੋਵੇ ਭਾਵੇਂ। ਸਾਲਿਆਂ ਨੂੰ ਬੜੀ ਵਾਰੀ ਬਖਸ਼ਿਆ, ਕੋਈ ਇਹ ਮਾੜੇ ਕੰਮ ਤੇ ਲੱਗ ਗਿਆ, ਕੋਈ ਚੋਰੀ ਇੱਕ ਅੱਧੀ ਵਾਰੀ ਜਾਂ ਦੋ ਵਾਰੀ ਹੁੰਦੀ, ਤਿੰਨ ਵਾਰੀ ਕਰ ਲਈ। ਤੁਸੀਂ ਸਾਲਿਓ ਕਦੀ ਕਿਸੇ ਦਾ ਸਟਾਰਟਰ ਲਾ ਲਿਆ, ਕਦੀ ਤੁਸੀਂ ਭੈਣ ਚੋਦੋ ਕਿਸੇ ਦੇ। ਲੋਕ ਸਾਲਿਓ ਤੁਹਾਡੇ ਲਈ ਕਮਾਈਆਂ ਕਰਦੇ ਆ, ਹੈਂ। ਕਿਸੇ ਦਾ ਭੈਣ ਭਰਾ ਬਾਹਰ ਗਿਆ, ਕੋਈ ਆਪਦਾ ਕਿਸੇ ਦਾ ਜਵਾਕ ਬਾਹਰ ਗਿਆ, ਕੋਈ ਕਿੱਦਾਂ ਗਿਆ, ਕਿ ਕੋਈ ਕਿੱਦਾਂ ਕਮਾਈ ਕਰਦਾ, ਕਿਸੇ ਨੇ ਪੈਲੀ ਠੇਕੇ ਲਈ ਆ, ਕਿਸੇ ਨੇ ਮੱਕੀ ਲਾਈ, ਕਿਸੇ ਨੇ ਕੋਈ, ਸਾਲਿਓ ਤੁਹਾਡੇ ਲਈ ਲਾਈ ਆ। ਮਲੰਗੋ ਕੁੜੀ ਹੋਵੇ ਨਾ ਹੁਣ ਤਾਂ ਅੜਿੱਕੇ ਆ ਗਏ ਨਾ। ਤੇ ਮੇਰੇ ਵੀਰ ਪਿੰਡ ਵਾਲੇ, ਇਹਨਾਂ ਨੂੰ ਛੱਡਿਓ ਨਾ। ਤੇ ਜੇ ਮੈਂ ਤੁਹਾਡੀ ਮਦਦ ਇੱਥੋਂ ਬੈਠਾ ਕਰ ਸਕਦਾ, ਜਿੰਨੀ ਹੁੰਦੀ ਆ ਕਰ ਸਕਦਾ ਵਾਂ, ਮੈਨੂੰ ਇੱਕ।